Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਅਤੇ ਪੂਰੇ ਪੰਜਾਬ ਦਾ ਪ੍ਰਸ਼ਾਸਨ ਕਿਸਾਨਾਂ ਨੂੰ ਅਪੀਲ ਕਰ ਰਿਹਾ ਹੈ ਕਿ ਝੋਨੇ ਦੀ ਬਚੀ ਰਹਿੰਦ ਖੂੰਹਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਉਧਰ ਜ਼ਿਲ੍ਹਾ ਗੁਰਦਾਸਪੁਰ 'ਚ ਤਾਂ ਖੁਦ ਡੀਸੀ, ਐਸਐਸਪੀ ਪਿੰਡਾਂ ਜਾ ਕੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਲਈ ਅਪੀਲ ਕੀਤੀ ਜਾ ਰਹੀ ਹੈ ਅਤੇ ਇਸ ਲਈ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਵੀ ਇਸ ਗੱਲ ਦੀ ਨਿਗਰਾਨੀ ਰੱਖਣ ਲਈ ਡਿਊਟੀ ਤੇ ਤਾਇਨਾਤ ਕੀਤਾ ਗਿਆ ਹੈ। ਲੇਕਿਨ ਇਸ ਵਿਚਾਲੇ ਗੁਰਦਾਸਪੁਰ ਡੇਰਾ ਬਾਬਾ ਨਾਨਕ ਮੁੱਖ ਮਾਰਗ ਦੇ ਕੰਢੇ ਸਰੇਆਮ ਕਿਸਾਨ ਵੱਲੋਂ ਆਪਣੀ ਫਸਲ ਦੀ ਪਰਾਲੀ ਨੂੰ ਅੱਗ ਲਾ ਜਿੱਥੇ ਪ੍ਰਦੂਸ਼ਣ ਕੀਤਾ, ਉੱਥੇ ਹੀ ਮੁੱਖ ਮਾਰਗ ਤੇ ਪਰਾਲੀ ਦੇ ਧੂੰਏਂ ਨਾਲ ਲੋਕਾਂ ਲਈ ਤੇ ਆਵਾਜਾਈ ਲਈ ਮੁਸ਼ਕਿਲਾਂ ਖੜ੍ਹੀਆਂ ਕੀਤੀਆਂ ਸਨ। ਉੱਥੇ ਹੀ ਜਿੱਥੇ ਅੱਗ ਲੱਗੀ, ਉੱਥੇ ਹੀ ਪੁਲਿਸ ਨਾਕਾ ਵੀ ਹੈ ਅਤੇ ਨਾਕੇ ਤੇ ਖੜ੍ਹੇ ਪੁਲਿਸ ਮੁਲਾਜ਼ਮਾਂ ਵੱਲੋਂ ਵੀ ਕੋਈ ਜਵਾਬ ਨਹੀਂ ਮਿਲਿਆ ਅਤੇ ਜਦ ਕਿਸਾਨ ਨੂੰ ਇਸ ਬਾਬਤ ਪੁੱਛਿਆ ਤਾਂ ਉਸ ਦਾ ਕਹਿਣਾ ਸੀ ਕਿ ਅੱਗ ਕੂੜੇ ਨੂੰ ਲੱਗੀ ਸੀ, ਜਿਸ ਤੋਂ ਬਾਅਦ ਖੇਤਾਂ ਵੱਲ ਤੁਰ ਗਈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਅਜੇ ਮਹਾਜਨ ਦੀ ਰਿਪੋਰਟ।
ਉਹ ਇਕੱਠਾ ਹੋਇਆ ਸੀ ਕੂੜਾ, ਉੱਥੋਂ ਮਤਲਬ ਕੂੜੇ ਤੋਂ ਅੱਗ ਲੱਗਦੀ ਲੱਗ ਗਈ ਆ। ਅੱਛਾ। ਆਹ ਗੱਲ ਹੋਈ ਜੀ।
ਹੋਰ ਤੁਸੀਂ ਬੁਝਾਈ ਕਿਉਂ ਨਹੀਂ?
ਬੁਝਾਉਂਦੇ ਬੁਝਾਉਂਦੇ ਗਾਂਹ ਵੱਧ ਗਈ, ਬੁਝਾਉਂਦੇ ਬੱਚਾ।
ਇੱਧਰ ਵੇਖੋ, ਇੱਧਰ ਭਾਜੀ।
ਹਾਂਜੀ।
ਇੱਧਰ ਵੇਖੋ, ਬੁਝਾਈ ਕਿਉਂ ਨੀ ਤੁਸੀਂ ਵੀਰ ਜੀ?
ਬੱਚੇ ਬੁਝਾਉਂਦੇ ਨੇ, ਦੌੜਦਾ ਤਾਂ ਦਮੇ ਸਾਰੇ ਮਰੀਜ਼, ਨਹੀਂ ਵੀ ਦਮੇ ਮਰੀਜ਼ ਨਹੀਂ ਬੁਝਾਉਂਦੀ ਸਾਡੇ ਕੋਲ। ਆਹ ਗੱਲ ਹੋਈ ਹੈ, ਹੋਰ ਅਸੀਂ ਜਾਣ ਬੁੱਝ ਕੇ ਲਾਈ ਜੀ। ਨਹੀਂ, ਉਹਨੇ ਵਿਚਾਰਾ ਕਿਹਾ ਵੀ ਬੁਝਾਓ, ਬੁਝਾਓ, ਬਹੁਤ ਜਲਦੀ ਕਿਹਾ ਭਾਈ ਉਹਨੇ ਕਿਹਾ। ਤੇ ਮਤਲਬ ਉਹ ਪੈਂਦਾ ਪੈਂਦਾ ਸੁੱਕੇ ਕੱਖ ਨੂੰ ਜਲਦੀ ਅੱਗ ਲੱਗ ਗਈ ਆ। ਆਹ ਗੱਲ ਹੋਈ ਭਾਜੀ। ਅਸੀਂ ਲਾਈ ਨਹੀਂ ਤੇ ਲੱਗ ਗਈ, ਕੀ ਕਿੱਥੇ ਜਾਏ ਉਹ ਗੰਦ ਮੰਦ ਰੂੜੀ ਤੋਂ। ਹਾਂਜੀ।
ਕੀ ਨਾਮ ਆਪਣਾ ਵੀਰ ਜੀ?
ਮੇਰਾ ਨਾਂ ਲਖਬੀਰ ਸਿੰਘ, ਉਹ ਸਾਡੇ ਘਰ ਦਾ ਕੋਈ ਚਾਹ ਕਰਾਇਆ ਵਾ।
ਕਿਹੜਾ ਪਿੰਡ ਤੁਹਾਡਾ?
ਉਹਦਾ ਇਹ ਪਿੰਡ ਸਾਡਾ, ਉਹ ਤਾਂ ਗੰਦ ਮੰਦ ਮੇਲੇ ਇਕੱਠਾ ਹੋਇਆ, ਉੱਥੇ ਲੱਗਦੀ ਲੱਗ ਗਾਂਹ ਲੱਗ ਗਈ ਆ। ਅਸੀਂ ਬੁਝਾਉਂਦੇ ਆ।
ਅਫਸਰ ਜੀ, ਸਾਨੂੰ ਅਸੀਂ ਕਿਹਾ ਵੀ ਨਾ ਅੱਗ ਨਾ ਲਾਓ ਤੇ ਕਿਹਾ ਆਪਾਂ ਜੀ, ਹਾਂਜੀ।
ਅੱਛਾ, ਤੇ ਫਿਰ
ਕਹੀ ਤਾਂ ਜਾਂਦੇ ਵੀ ਬੁਝਾਓ, ਬੁਝਾਓ।
ਬੁਝਾਉਂਦੇ, ਸਭ ਬੁਝਾਉਂਦੇ ਨੇ ਉਹ ਕਾਕੇ। ਤੇ ਰੂੜੀ ਦੀ ਲੱਗ ਗਈ ਨਾ, ਰੂੜੀ ਕਾਰਨ ਗੰਦ ਮੇਲੇ
ਜਿਹੜੇ ਲਾ ਕੇ ਅੱਗ ਤੁਹਾਡੇ
ਕੱਲ੍ਹ ਜੀ ਇੱਥੇ ਮੇਲਾ ਸੀ ਨਾ, ਉਹਦੇ ਕਰਕੇ ਨਾ ਵੀ।
ਠੀਕ ਆ, ਤੁਸੀਂ ਡਿਊਟੀ ਤੇ ਬੈਠੇ ਹੋ ਲਾਗੇ।
ਇਹ ਤਾਂ ਹੁਣ ਪਿੱਛੋਂ ਅੱਗ ਲਗਾਈ ਆਈ ਆ, ਅਸੀਂ ਉਹ ਇੱਥੇ
ਪਿੱਛੋਂ ਲੱਗੀ, ਮੇਲੇ ਦੇ ਪਿੱਛੋਂ ਲੱਗੀ ਆਈ ਹੈ, ਕੱਖ ਬਹੁਤ ਇਕੱਠਾ ਹੋਇਆ ਹੈ।
ਤੇ ਪਰ ਬੁਝਾਉਣੀ ਤਾਂ ਫਰਜ਼ ਬਣਦਾ ਸੀ ਨਾ।
ਹਾਂਜੀ, ਇਹਨਾਂ ਦਾ ਫਰਜ਼ ਬਣਦਾ
ਇਹ ਤਾਂ ਤੁਸੀਂ ਫਿਰ ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਤੁਸੀਂ ਬੈਠੇ ਲਾਗੇ।
ਤੇ ਕਿਉਂ ਨਹੀਂ ਆ?
ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ? ਮਨਿੰਦਰ ਭਾਜੀ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ? ਕਿਹੜੀ ਪੋਸਟ ਤੁਹਾਡੀ?
ਉਹ ਮਹਾਰਾਜ, ਮੇਰੀ ਗੱਲ ਸੁਣੋ, ਅਸੀਂ ਜ਼ਿੰਮੇਵਾਰੀ ਦੱਸੋ, ਮੈਂ ਅਸੀਂ ਜੇ ਇੱਥੇ ਦੂਰ ਅੱਗ ਲਾਈ ਜਾਣਗੇ ਤੇ ਸਾਡੀ ਕੀ